ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਜੋ ਵੀ ਘਰ ਦਾ ਕੰਮ ਕੀਤਾ ਤੁਹਾਨੂੰ ਵਿਖਾਉਣੇ ਆ। ਤੇ ਬਾਕੀ ਹੁਣ ਆਪਾਂ ਲੱਗੇ ਹਾਂ, ਜਿਹੜਾ ਆਪਾਂ ਉਦੋਂ ਬਾਸਮਤੀ ਨਹੀਂ ਲਾਈ ਗਈ, ਉਹਦੇ ਵਿੱਚ ਦਵਾਈ ਪਾਉਣੀ ਸੀਗੀ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਵਿਖਾਉਣੇ ਆ। ਤੇ ਹੁਣ ਮੈਂ ਦਵਾਈ ਪਾਉਣ ਲੱਗਾ ਤੇ ਹੁਣ ਜਾ ਕੇ ਦਵਾਈ ਪਾਉਣੇ ਨਾਲ ਤੁਹਾਨੂੰ ਵਿਖਾਉਣੇ ਆ। ਤੇ ਗਾਇਸ, ਹੁਣ ਆਪਾਂ ਪਾਉਣ ਲੱਗੇ ਆ ਦਵਾਈ। ਬਾਕੀ ਤੁਸੀਂ ਕਰ ਸਕਦੇ ਚੈੱਕ। ਡੈਡੀ ਨੇ ਤਾਂ ਕਰਤੀ ਸ਼ੁਰੂ, ਮੈਂ ਵੀ ਹੁਣ ਕਰ ਦਿੰਦਾ। ਚਲੋ ਸਾਨੂੰ ਦਵਾਈ ਪਾ ਕੇ ਮਿਲਦੇ ਆ ਸਾਰੇ। ਤੇ ਗਾਇਸ, ਆਪਾਂ ਦਵਾਈ ਪਾ ਕੇ ਆ ਗਿਆ ਮੈਂ ਤੇ ਉਹ ਇੱਕ ਗੇੜਾ ਰਹਿ ਗਿਆ, ਡੈਡੀ ਵੀ ਲਾ ਕੇ ਉਹ ਵੱਟੇ ਵੱਟ ਤੁਰੇ ਹੁੰਦੇ ਨੇ। ਤੇ ਬਾਕੀ ਹੁਣ ਆਪਣਾ ਇੰਨਾ ਹੀ ਸੀਗਾ ਤੇ ਬਾਕੀ ਹੁਣ ਵੇਹਨੇ ਆ ਜੋ ਕੁਛ ਵੀ ਕੀਤਾ ਤੁਹਾਨੂੰ ਵਿਖਾਉਣੇ ਆ। ਤੇ ਬਾਕੀ ਤੁਸੀਂ ਕਰ ਸਕਦੇ ਚੈੱਕ। ਉਧਰ ਤਾਂ ਮੈਂ ਤੁਹਾਨੂੰ ਆਪਣਾ ਝੋਨਾ ਵਿਖਾਤਾ ਸੀ, ਇੱਥੇ ਮੈਂ ਦੱਸ ਦਿੰਦਾ, ਇੱਥੇ ਹੀ ਬਾਸਮਤੀ ਲੱਗੀ ਹੋਈ ਆਪਣੀ ਆ ਜਿਹੜੀ। ਇੱਥੇ ਹੁਣ ਮੱਕੀ ਕਰਕੇ ਲੇਟ ਹੋ ਗਿਆ। ਇੱਥੇ ਹੀ ਪੱਠੇ ਸੀ ਉਹ ਵੱਢ ਦੇ, ਇੱਥੇ ਹੀ ਬਾਸਮਤੀ ਲਾਤੀ ਸੀ। ਉਹ ਜਿਹੜਾ ਸਾਹਮਣੇ ਝੋਨਾ ਨਹੀਂ ਖੜੋਤਾ ਲੰਮਾ ਤੋੜ, ਉਧਰ ਉਧਰ ਹੁਣ ਮੈਂ ਸ਼ਾਇਦ ਜੇ ਗੇੜਾ ਮਾਰਨ ਗਿਆ ਤੇ ਮੈਂ ਤੁਹਾਨੂੰ ਉਹ ਵੀ ਵਿਖਾਵਾਂਗਾ। ਉਹ ਝੋਨਾ ਵੀ ਆਪਣਾ ਜਿਹੜਾ ਉਧਰਲਾ ਸੀਗਾ ਉਹ ਸੀਗਾ ਇਕੱਤੀ ਝੋਨਾ ਸੀਗਾ, ਇਹ ਹੈਗਾ ਚੌਦਾਂ। ਤੇ ਹੁਣ ਜਦੋਂ ਮੈਂ ਇੱਧਰ ਨੂੰ ਗਿਆ ਤੇ ਇਹ ਵੀ ਤੁਹਾਨੂੰ ਝੋਨਾ ਚੈੱਕ ਕਰਾਵਾਂਗਾ ਸਾਰਾ। ਤੇ ਉਧਰ ਵਾਲੀ ਪੈਲੀ ਤੁਹਾਨੂੰ ਵਿਖਾ ਲਿਆਂਦੀ ਸੀ, ਹੁਣ ਇੱਧਰ ਵਾਲੀ ਪੈਲੀ ਵਿਖਾ ਦਿੰਦੇ। ਆਹ ਪੱਠੇ ਵੀ ਆਪਣੇ ਖਲੋਤੇ ਸਾਰੇ, ਆਹ ਬੂਟੇ ਵੀ ਆਪਾਂ ਹੀ ਲਾਏ ਹੋਏ ਆ। ਆਹ ਨਿੰਬੂ ਦਾ ਬੂਟਾ ਵੀ ਆਪਣਾ ਹੀ, ਚੈੱਕ ਕਰੋ, ਖਿਲਰਿਆ ਜਿਹਾ ਬੜਾ ਪਿਆ ਹੈ, ਨਿੰਬੂ ਵੀ ਇਹਨੂੰ ਬਹੁਤ ਲੱਗਦੇ ਨੇ। ਉਹ ਵੀ ਸਾਹਮਣੇ ਵੇਖ ਸਕਦੇ ਤੁਸੀਂ, ਤੁਹਾਨੂੰ ਵਿਖਾ ਦਿੰਦੇ ਆ। ਵੇਖੋ, ਇੱਕ ਆਪਾਂ ਆਹ ਵੀ ਬੂਟਾ ਲਾਇਆ ਹੈ ਅੰਬ ਦਾ, ਤੇ ਆ ਮੇਰਾ ਤਾਂ ਤੂਤ ਪੁੱਟਦੇ ਨੇ, ਫਿਰ ਅੰਬ ਵਧੀਆ ਹੋ ਜਾਵੇਗਾ। ਬਾਕੀ ਤੁਸੀਂ ਕਰੋ ਚੈੱਕ। ਆਹ ਅਨਾਰਾਂ ਦਾ ਬੂਟਾ, ਪਰ ਇਹਨੂੰ ਅਨਾਰ ਕੋਈ ਨਹੀਂ ਲੱਗਦੇ। ਆਹ ਵੱਲਾਂ ਵੁੱਲਾਂ ਵਾ, ਹੁਣ ਤਾਂ ਗੰਦ ਉੱਗਿਆ ਪਿਆ ਜੇ, ਸਾਰੀ ਸਫਾਈ ਕਰਕੇ ਤੇ ਨਵੇਂ ਨਵੀਂ ਸਬਜ਼ੀ ਬੀਜਣੀ ਹੈ। ਤੇ ਬਾਕੀ ਆਹ ਨਾਖਾ ਵੇਖ ਲਓ, ਆਹ ਨਾਖਾਂ ਦੇ ਬੂਟਿਆਂ ਨੂੰ ਬੜੀਆਂ ਨਾਖਾਂ ਲੱਗੀਆਂ ਹੋਈਆਂ ਸੀਗੀਆਂ। ਆਹ ਸਾਹਮਣੇ ਤੁਸੀਂ ਕਰ ਸਕਦੇ ਚੈੱਕ, ਪਰ ਹੁਣ ਤਾਂ ਅੱਧੀਆਂ ਤਾਂ ਜੇ ਤੋੜ ਤੋੜ ਲਈਆਂ, ਕੁਛ ਥੱਲੇ ਡਿੱਗ ਡੁੱਗ ਪਈਆਂ। ਇੱਧਰ ਆਪਣਾ ਕਮਾਦ ਖਲੋਤਾ ਬਾਣੀ ਮੇਰਾ, ਅੱਜ ਆਪਾਂ ਇਹਨੂੰ ਸੈੱਟ ਜਿਹਾ ਕਰਕੇ ਇਹਨੂੰ ਸਾਰੇ ਨੂੰ ਆਪਾਂ ਸਫਾਈ ਕਰਕੇ ਬੰਨਾਂਗੇ। ਆਹ ਬਾਈ ਕੀ ਚੈੱਕ ਕਰ ਸਕਦੇ ਆ, ਅਮਰੂਦ ਵੇਖੋ ਕੀ ਬਣਿਆ ਪਿਆ, ਅਮਰੂਦ ਲੱਗ ਲੱਗ ਕੇ, ਅਮਰੂਦ ਲੱਗੇ ਤਾਂ ਹੈਗੇ ਪਰ ਸਾਰੇ ਖਰਾਬ ਹੋ ਗਏ ਆ। ਇੱਧਰ ਹੀ ਮੈਂ ਤੁਹਾਨੂੰ ਆਪਣੇ ਬੂਟੇ ਵਿਖਾ ਦਿੰਦਾ ਵਾ ਕਿਹੜੇ ਕਿਹੜੇ ਨੇ। ਆਹ ਸਾਰੀ ਸਬਜ਼ੀ ਦੁਬਾਰਾ ਲਾਉਣੀ ਆਪਾਂ, ਸਾਰਾ ਗੰਦ ਹੋ ਗਿਆ। ਆਹ ਵੇਖ, ਇੱਕ ਅਮਰੂਦ ਆਪਣਾ ਪੱਕਿਆ ਖਲੋਤਾ ਸਾਹਮਣੇ। ਇਹ ਸਾਰੇ ਖਰਾਬ ਹੋ ਗਏ ਸਾਰਿਆਂ ਦੇ ਵਿੱਚ। ਇੱਥੇ ਵੀ ਆਪਣਾ ਇੱਕ ਨਿੰਬੂ ਦਾ ਬੂਟਾ ਹੈਗਾ, ਇਹਨੂੰ ਵੀ ਨਿੰਬੂ ਬਹੁਤ ਜ਼ਿਆਦਾ ਲੱਗੇ ਹੋਏ ਨੇ। ਤੇ ਬਾਕੀ ਹੁਣ ਆਪਾਂ ਕਿਸੇ ਦਿਨ ਪੱਠੇ ਬੀਜਣੇ ਵੀ ਤੁਹਾਨੂੰ ਵਿਖਾਉਣੇ ਵਲੌਗ ਬਾਣੀ ਮੈਂ ਅੱਜ ਜਿਹਾ ਪਲ ਕੇ, ਇੱਕ ਤਾਂ ਉੱਤੋਂ ਮੀਂਹ ਦਾ ਮੌਸਮ ਹੈ।
ਤਾਂ ਨਹੀਂ ਬੀਜਦੇ ਵੀ ਖਰਾਬ ਹੋ ਜਾਣਗੇ। ਬਾਕੀ ਆਵੇ ਇੱਕ ਆ ਕਿੰਨੂਆਂ ਦਾ ਬੂਟਾ ਆਪਣਾ, ਉਹ ਵੀ ਅਮਰੂਦ ਦਾ ਬੂਟਾ ਹੀ ਅੱਗੇ ਵੀ। ਇੱਕ ਉਹ ਉੱਥੇ ਅਮਰੂਦ ਦਾ ਬੂਟਾ, ਉਹਨੂੰ ਹੁਣ ਫਲ ਲੱਗਾ ਹੈ, ਲੇਟ ਲੱਗਾ ਹੈ, ਪਰ ਉਹਨੂੰ ਵੀ ਫੁੱਲ ਭਰੀਚਾ ਹੋਇਆ। ਬਾਕੀ ਵੇਖਦੇ ਆ ਵੀ ਉਹ ਨਾ ਹੀ ਖਰਾਬ ਹੋਵੇ। ਆ ਵੀ ਆਪਣਾ ਕਿੰਨੂ ਲੱਗਾ ਹੋਇਆ, ਪਰ ਮੈਨੂੰ ਚੇਤਾ ਭੁੱਲ ਗਿਆ ਕਾਹਦਾ। ਇੱਧਰ ਵੀ ਚੈੱਕ ਕਰ ਸਕਦੇ ਆ। ਪਤਾ ਨਹੀਂ ਨਾਖਾਂ ਦਾ ਬੂਟਾ, ਨਾਖਾਂ ਦਾ ਕੀ ਜਾਂਦਾ ਵਾ, ਮਸੰਮੀਆਂ ਦਾ ਬੂਟਾ ਹੈ ਕਿ ਕਿੰਨੂਆਂ ਦਾ ਬੂਟਾ ਹੈ। ਮੇਰੇ ਹਿਸਾਬ ਨਾਲ ਤਾਂ ਕਿੰਨੂਆਂ ਦਾ ਬੂਟਾ ਹੀ ਆਵੇ, ਨਿੱਕੇ ਨਿੱਕੇ ਕਿੰਨੂ ਲੱਗੇ ਹੋਏ ਇਹਨੂੰ। ਆ ਸਾਰੇ ਆਪਾਂ ਬੰਨਣਾ ਕਮਾਦ ਅੱਜ ਆਪਾਂ ਵਧੀਆ। ਹੁਣ ਤੁਸੀਂ ਇਹਦੀ ਲੁੱਕ ਚੈੱਕ ਕਰ ਲਓ, ਤੁਹਾਨੂੰ ਸ਼ਾਮ ਨੂੰ ਚੈੱਕ ਕਰਾਵਾਂਗੇ ਜੇ ਇਹਨੂੰ ਲੱਗ ਪਏ ਬੰਨਣ ਤੇ। ਬਾਕੀ ਹੁਣ ਇੱਕ ਵਾਰੀ ਘਰੇ ਚੱਲੇ ਆ, ਘਰੇ ਜਾ ਕੇ ਤੇ ਫਿਰ ਆਵਾਂਗੇ। ਪੱਠੇ ਵੱਢਣੇ ਪਹਿਲਾਂ, ਪੱਠੇ ਵੱਢ ਕੇ ਤੇ ਫਿਰ ਜੋ ਕੰਮ ਕਰਨਾ ਹੈ ਉਹ ਤੁਹਾਨੂੰ ਵਿਖਾਵਾਂਗੇ। ਇਸ ਹੁਣ ਆਪਾਂ ਘਰੇ ਆ ਗਏ ਸੀਗੇ ਤੇ ਅੱਜ ਆਪਾਂ ਛਾਂਗੇ ਸੀ ਥੋੜੇ ਇੱਥੋਂ ਰੁੱਖ, ਪੱਟੇ ਨਹੀਂ, ਛਾਂਗੇ ਨੇ। ਆ ਫੁੱਲ ਦੇ ਮਗਰਲੇ ਪਾਸੇ ਨਾ ਇੱਕ ਸਪੈਦਾ ਸੀ ਨਿੱਕਾ ਜਿਹਾ, ਉਹ ਵੀ ਛਾਂਗ ਦਿੱਤਾ। ਉਹ ਨਿੱਕੇ ਨਿੱਕੇ ਦਰਖਤ ਮੈਂ ਸਾਰੇ ਛਾਂਗ ਦਿੱਤੇ, ਸਾਹਮਣੇ ਵੇਖ ਸਕਦੇ ਤੁਸੀਂ। ਤੇ ਆ ਸਾਰੇ ਨਿੱਕੇ ਨਿੱਕੇ ਆਵੇ ਪੱਤੇ ਜੀ। ਆ ਇੱਥੇ ਮੈਂ ਸਪੈਦਾ ਜਿਹੜਾ ਛਾਂਗਿਆ, ਇਹਦੀਆਂ ਮੈਂ ਡੰਡੀਆਂ ਐਵੇਂ ਐਵੇਂ ਕੀਤੀ ਜਾਣਾ, ਪੱਤੇ ਲਾਈ ਜਾਣਾ, ਪੱਤੇ ਤਾਂ ਫਿਰ ਬਲ ਜਾਣਗੇ ਤੰਦੂਰ ਦੇ ਵਿੱਚ ਆਪਣੇ। ਤੇ ਜਿਹੜੀਆਂ ਟਾਹਣੀਆਂ ਇਹ ਫਿਰ ਆਪਾਂ ਬਾਹਰ ਰੱਖ ਲਾਂਗੇ, ਕਿਸੇ ਕੰਮ ਕੁਮ ਆ ਜਾਣਗੀਆਂ, ਸਬਜ਼ੀ ਸੁਬਜੀ ਦੇ ਨਾਲ ਲਾਉਣ ਵਾਸਤੇ, ਵੱਲਾਂ ਵੁੱਲਾਂ ਨੂੰ ਤਾਂ ਚੜਾਉਣ ਵਾਸਤੇ। ਤੇ ਬਾਕੀ ਹੁਣ ਮੈਂ ਆਹ ਸਾਰੀਆਂ ਛਾਂਗ ਲਵਾਂ ਸਪੈਦੇ ਦੀਆਂ, ਪੱਤੇ ਮੈਂ ਥੱਲੇ ਰੱਖੀ ਜਾਂਦਾ, ਟਾਹਣੀਆਂ ਵੱਖਰੀਆਂ ਕੀਤੀ ਜਾਂਦਾ ਵਾਂ। ਤੇ ਹੁਣ ਤੁਹਾਨੂੰ ਸਿੱਧਾ ਬਸ ਆ ਸਾਰੀਆਂ ਛਾਂਗ ਟਾਹਣੀਆਂ ਕੱਢ ਕੇ ਇੱਕ ਸਾਈਡ, ਪੱਤੇ ਇੱਕ ਸਾਈਡ ਕਰਕੇ ਫਿਰ ਵਿਖਾਉਣਾ ਵਾ। ਤੇ ਗਾਇਸ, ਆਪਾਂ ਟਾਹਣੀਆਂ ਵੱਖਰੀਆਂ ਕਰਤੀਆਂ ਸੀ ਤੇ ਆ ਪੱਤੇ ਹੀ ਵੱਖਰੇ ਕਰ ਦਿੱਤੇ ਨੇ ਇੱਕ ਸਾਈਡ ਤੇ। ਹੁਣ ਆਹ ਟਾਹਣੀਆਂ ਵੇਹਣੇ ਆ ਕੀ ਕਰਨਾ, ਤੇ ਤੁਹਾਨੂੰ ਵਿਖਾਉਣੇ ਸਾਰੀ ਸਫਾਈ ਜੀ ਕਰਕੇ। ਤੇ ਗਾਇਸ, ਮੈਂ ਤੁਹਾਨੂੰ ਵਿਖਾਇਆ ਸੀ ਆਪਾਂ ਆਹ ਵੀ ਵੱਖਰਾ ਕਰ ਦਿੱਤੇ ਸੀਗੇ, ਇਹ ਆਹ ਟਾਹਣੀਆਂ ਵੱਖਰੀਆਂ ਕਰਤੀਆਂ ਸੀ, ਪੱਤੇ ਵੱਖਰੇ ਕਰਤੇ ਸੀਗੇ। ਆਹ ਵੀ ਨਿੰਮ ਦੀਆਂ ਟਾਹਣੀਆਂ ਹੀ ਵੱਖਰੀਆਂ ਕਰਤੀਆਂ ਤੇ ਪੱਤੇ ਹੀ ਵੱਖਰੇ ਕਰਤੇ। ਆਹ ਥੋੜ੍ਹਾ ਜਿਹਾ ਫੁੱਲ ਦੀਆਂ ਟਾਹਣੀਆਂ ਥੱਲੇ ਲੱਗਦੀਆਂ ਸੀਗੀਆਂ, ਸੰਘਣਾ ਜਿਹਾ ਹੋਇਆ ਪਿਆ ਸੀਗਾ, ਤੇ ਫਿਰ ਆਪਾਂ ਵੀ ਟਾਹਣੀਆਂ ਪਾਸੇ ਕਰਤੀਆਂ ਸੀ। ਤੇ ਇੱਕ ਚੀਜ਼ ਵਿਖਾਵਾਂ ਤੁਹਾਨੂੰ, ਆਹ ਵੇਖੋ, ਆਹ ਲੈਣਾ ਚਿੜੀ, ਚਿੜੀ ਵੀ ਇੱਥੇ ਬੈਠੀ ਹੋਈ ਸੀ। ਆਹ ਵੇ ਵਿਖਾਵਾਂ, ਥੱਲੇ ਆ ਗਈ, ਇੱਕ ਮਿੰਟ। ਆ ਵੇਖੀ, ਦਿਸ ਗਈ? ਆ ਵੇ ਇੱਥੇ ਫੁੱਲ ਤੇ ਆ, ਇੱਕ ਮਿੰਟ, ਇੱਥੇ। ਉਹ ਵੇਖੀ, ਇਹਦਾ ਹੀ ਆਲ੍ਹਣਾ ਹੈ। ਉਹ ਵੇਖੀ, ਇੱਧਰ ਥੱਲੇ ਵਿਖਾਉਣਾ, ਇੱਕ ਮਿੰਟ। ਆ ਵੇਖੀ, ਉਹ ਵੀ ਗਈ ਤੇਰੀ ਆਲ੍ਹਣੇ 'ਚ। ਵਿਖਾਵਾਂ? ਉਹ ਵੀ ਉਧਰ ਦੇਖੋ।
ਇਹ ਆਲਣਾ ਪਾਇਆ ਆਪਣੇ ਇੱਥੇ। ਤੇ ਬਾਕੀ ਹੁਣ ਇੰਨਾ ਕੰਮ ਕਰ ਲਿਆ, ਬਾਕੀ ਜੋ ਵੀ ਆਪਾਂ ਸ਼ਾਮ ਨੂੰ ਕੀਤਾ ਤੁਹਾਨੂੰ ਵਿਖਾਵਾਂਗੇ ਵਲੌਗ ਦੇ ਵਿੱਚ। ਤੇ ਗਾਇਸ, ਹੁਣ ਆਪਾਂ ਚੱਲੇ ਸਾਂ ਕਿਸੇ ਦੇ ਪੱਠੇ ਬੀਜਣ ਤੇ ਮੈਂ ਕਿਹਾ ਚੱਲ ਤੁਹਾਨੂੰ ਇਹ ਵੀ ਵਿਖਾ ਹੀ ਦਿੰਨੇ ਆ। ਤੇ ਬਾਕੀ ਜੇ ਕਰੋ ਚੈੱਕ, ਆਪਾਂ ਟਰੈਕਟਰ ਤੋਂ ਪੱਲੀ ਲਾ ਲਈ ਸੀਗੀ ਤੇ ਹੁਣ ਆਪਾਂ ਲਿਫਾਫਾ ਵੀ ਲਾ ਲਈਏ, ਤੇ ਕਿਉਂਕਿ ਡੈਕ ਚਲਾਉਣਾ। ਤੇ ਹੁਣ ਆਪਾਂ ਲਿਫਾਫਾ ਲਾ ਕੇ ਤੇ ਜਾਂਦੇ ਆ। ਤੇ ਹੁਣ ਮੈਂ ਤੁਹਾਨੂੰ ਲਿਫਾਫਾ ਲਾ ਕੇ, ਹੱਲਾਂ ਹੁੱਲਾਂ ਪਾ ਕੇ, ਸਾਰਾ ਕੁਝ ਪਾ ਪੂ ਕੇ ਫਿਰ ਤੁਹਾਨੂੰ ਵਿਖਾਉਣਾ ਵਾ। ਤੇ ਗਾਇਸ, ਆਪਾਂ ਆ ਗਏ ਹਾਂ ਪੈਲੀ ਦੇ ਵਿੱਚ। ਆਪਾਂ ਵੀ ਪੱਠੇ ਬੀਜਣੇ ਬਾਹਲੀ ਵੇਲੇ ਵੇਲੇ, ਅੱਜ ਬੀਜਾਂਗੇ ਜਾਂ ਸਵੇਰੇ ਤਾਂ ਬੀਜਣੇ ਹੀ ਬੀਜਣੇ ਆ, ਜੇ ਅੱਜ ਨਾ ਬੀਜੇ ਤੇ। ਪਹਿਲਾਂ ਆਪਾਂ ਬੀਜ ਗਏ, ਆਪਾਂ ਚੱਲੇ ਹਾਂ ਪੱਠੇ ਬੀਜਣ ਕਿਸੇ ਦੇ। ਮੈਂ ਉਹ ਆਂਹਦਾ ਮੇਰੇ ਪੱਠੇ ਬੀਜ ਦਿਓ, ਆਪਾਂ ਅੱਗੇ ਵੀ ਉਹਨਾਂ ਦੀ ਪੈਲੀ ਪੂਲੀ ਵਾਹੀ ਦੀ ਤੇ ਮੈਂ ਕਿਹਾ ਚੱਲ ਬੀਜ ਦਿੰਨੇ ਆ। ਤੇ ਹੁਣ ਹੱਲਾਂ ਪਾ ਲਈਏ ਤੇ ਨਾਲੇ ਸੁਹਾਗਾ ਪਾ ਲਈਏ ਤੇ ਫਿਰ ਉੱਥੇ ਜਦੋਂ ਅੱਪੜ ਗਏ, ਉੱਥੇ ਜਾ ਕੇ ਤੁਹਾਨੂੰ ਵਿਖਾਉਣਾ ਵਾ ਹੁਣ ਸਿੱਧਾ। ਮੀਂਹ ਦਾ ਤਾਂ ਬਚਾਅ ਹੀ ਹੈ, ਪਰ ਸਾਨੂੰ ਪਤਾ ਜਦੋਂ ਪੱਠੇ ਬੀਜੇਗਾ ਤਾਂ ਮੀਂਹ ਆ ਹੀ ਜਾਂਦਾ ਹੁੰਦਾ। ਤੇ ਗਾਇਸ, ਆਪਾਂ ਆ ਗਏ ਸੀਗੇ, ਸੁਹਾਗਾ ਪਰ ਆਹ ਤੇ ਲਾਤਾ, ਇਹ ਹੱਲਾਂ ਪਾ ਲਈਆਂ। ਹੁਣ ਆਹ ਜਿਹੜਾ ਥਾਂ ਹੈ ਨਾ, ਇਹ ਵਾਹੁਣਾ, ਇੱਥੇ ਪੱਠੇ ਬੀਜਣੇ ਆ ਤੇ ਫਿਰ ਤੁਹਾਨੂੰ ਕਰਾਉਣੇ ਆ ਚੈੱਕ। ਇੱਕ ਸੀਨ ਲਾ ਕੇ ਮੁੜ ਕੇ ਬੀਜ ਖਿਲਾਰਨਾ ਇਹਦੇ ਵਿੱਚ। ਤੇ ਗਾਇਸ, ਆਪਾਂ ਇੱਕ ਸੀਨ ਲਾ ਦਿੱਤੀ ਸੀ ਤੇ ਬੀਜ ਵੀ ਖਿਲਾਰ ਦਿੱਤਾ ਹੈ। ਤੇ ਗਾਇਸ, ਆਪਾਂ ਆ ਗਏ ਸੀਗੇ ਮਾ- ਪੈਲੀ ਦੇ ਪੱਠੇ ਪੁੱਠੇ ਬੀਜ ਕੇ ਤੇ ਮੈਨੂੰ ਹਨੇਰਾ ਹੋ ਗਿਆ ਸੀਗਾ ਤੇ ਮੈਂ ਚੱਲ ਤੁਹਾਨੂੰ ਵਿਖਾ ਦਿੰਨੇ ਆ। ਸੁਹਾਗਾ ਵੀ ਉਹ ਫੇਰ ਦਿੱਤਾ ਸੀ ਉੱਥੇ ਤੇ ਹੱਲਾਂ ਹੱਲਾਂ ਸੁਹਾਗਾ ਮੈਂ ਜਿਹੜਾ ਹੱਲਾਂ ਮਗਰ ਪਾਈਆਂ ਟਰੈਕਟਰ ਦੇ ਤੇ ਇਹ ਜਾ ਕੇ ਘਰੇ ਡੱਕ ਦਿੰਦੇ ਆ। ਤੇ ਬਾਕੀ ਆਪਣਾ ਵਲੌਗ ਅੱਜ ਦਾ ਇੱਥੇ ਤੱਕ ਦਾ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਮਿਲਦੇ ਆ ਕੱਲ੍ਹ ਨਵੇਂ ਵਲੌਗ ਦੇ ਵਿੱਚ।